ਹੈਲੋ ਜੀ, ਸਤਿ ਸ਼੍ਰੀ ਅਕਾਲ, welcome to my channel. ਉਮੀਦ ਕਰਦੀ ਹਾਂ ਵਧੀਆ ਹੋਵੋਗੇ। ਹਾਂਜੀ ਐਵਰੀਵਨ, ਮੈਂ ਨਾ ਸਾਰਾ ਘਰ ਦਾ ਕੰਮ ਕਰਕੇ ਆਪਣਾ ਵੀਡੀਓ ਸ਼ੂਟ ਕਰਨ ਲੱਗੀ ਸੀ, ਮੇਕਅਪ ਵੀਡੀਓ, ਤੇ ਅਚਾਨਕ ਹੀ ਨਾ ਇੱਕ ਮਤਲਬ ਕਿ ਕਤੂਰਾ ਆ ਗਿਆ ਹਨਾ। ਤੁਸੀਂ ਦੇਖ ਸਕਦੇ ਹੋ, ਬੜਾ ਕਿਊਟ ਸੀਗਾ ਤੇ ਅਚਾਨਕ ਹੀ ਆ ਗਿਆ ਘਰ ਦੇ ਵਿੱਚ। ਤਾਂ ਨਸੀਲਾ ਨੇ ਇਹਨੂੰ ਦੇਖਿਆ ਨਹੀਂ, ਨਹੀਂ ਤਾਂ ਨਸੀਲਾ ਨੇ ਪੈ ਜਾਣਾ ਸੀ ਇਹਨੂੰ ਹਨਾ। ਮਾਸੂਮ ਜਿਹਾ ਸੀਗਾ, ਮੈਨੂੰ ਬੜਾ ਵਧੀਆ ਲੱਗਾ ਹਨਾ। ਤਾਂ ਫਿਰ ਮੈਂ ਇਹਨੂੰ ਕੀ ਕੀਤਾ ਨਾ, ਗੱਡੀ ਦੀ ਰੱਸੀ ਕਵਰ ਸੀ, ਉਹਦੇ ਨਾਲ ਇਹਨੂੰ ਇੱਕ ਵਾਰੀ ਬੰਨ੍ਹ ਲਿਆ। ਇਹਨੂੰ ਬਹੁਤ ਭੁੱਖ ਲੱਗੀ ਹੋਈ ਸੀ, ਜਿੱਦਾਂ ਨਾ ਇਹਨੇ ਕਾਫੀ ਟਾਈਮ ਤੋਂ ਭੁੱਖਾ ਹੁੰਦਾ, ਪਤਾ ਨਹੀਂ ਇਹਦੀ ਮਾਂ ਕਿੱਥੇ ਆ ਹਨਾ, ਮੈਨੂੰ ਕੁਛ ਨਹੀਂ ਪਤਾ ਹੈਗਾ ਗਾ। ਅਤੇ ਉਹ ਤੋਂ ਬਾਅਦ ਮੈਂ ਬੜੀ ਕੋਸ਼ਿਸ਼ ਕੀਤੀ ਹੈ ਨਾ, ਫਿਰ ਮੈਂ ਚਾਚੇ ਹੁਣਾਂ ਨੂੰ ਪੁੱਛਿਆ ਵੀ ਇਹਦੀ ਮਾਂ ਕਿੱਥੇ ਆ, ਉਹ ਕਹਿੰਦੇ ਵੀ ਬਾਹਰ ਆ। ਇਹਨੂੰ ਮੈਂ ਪਹਿਲਾਂ ਰੋਟੀ ਖਵਾਈ, ਉਸ ਤੋਂ ਬਾਅਦ ਫਿਰ ਮੈਂ ਇਹਨੂੰ ਬਾਹਰ ਲੈ ਕੇ ਗਈ। ਰੋਟੀ ਦੁੱਧ ਇਹਨੂੰ ਮੈਂ ਪਹਿਲਾਂ ਹੀ ਖਵਾ ਦਿੱਤਾ ਸੀ ਅਤੇ ਲਾਸਟ 'ਤੇ ਮੈਂ ਵੀਡੀਓ ਹੈ ਨਾ ਵੀ ਸਟਾਰਟ ਕੀਤੀ ਹੈਗੀ ਆ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਖਵਾ ਪਿਆ ਦਿੱਤਾ ਸੀਗਾ ਮੈਂ। ਉਸ ਤੋਂ ਬਾਅਦ ਮੈਂ ਨਸੀਲਾ ਘੂਰ ਘੂਰ ਕੇ ਉਹਨੂੰ ਦੇਖ ਰਹੀ ਸੀ, ਮੈਂ ਕਹਿ ਰਹੀ ਸੀ ਇਹਨੂੰ ਪਈ ਨਾ ਹੈਗੀ, ਨਿੱਕੀ ਜਿਹੀ ਹੈਗੀ ਆ। ਸੋ ਗਾਈਜ਼, ਉਸ ਤੋਂ ਬਾਅਦ ਨਾ ਇੱਕ ਕਤੂਰਾ ਮਤਲਬ ਕਿ ਹੱਲੇ ਵੀ ਨਹੀਂ ਰੱਜਿਆ ਸੀ, ਇੰਨਾ ਕੁਛ ਮੈਂ ਇਹਨੂੰ ਖਵਾ ਦਿੱਤਾ ਸੀ। ਢਿੱਡੀ ਜਦੋਂ ਇਹਦੀ ਫੁੱਲ ਹੋ ਗਈ, ਫਿਰ ਮੈਂ ਇੱਥੇ ਲੜਕੀ ਹੈਗੀ ਸੀ, ਉਹਨੂੰ ਪੁੱਛਿਆ ਵੀ ਇਹਦੀ ਮਾਂ ਕਿੱਥੇ? ਉਹ ਕਹਿੰਦੀ ਵੀ ਇੱਧਰ ਨੂੰ ਹੀ ਗਿਆ, ਹੋਰ ਵੀ ਇਹਦੇ ਨਾਲ ਦੇ ਕਾਫੀ ਸੀਗੇ ਕਤੂਰੇ, ਚਲੋ ਆਪਾਂ ਛੱਡ ਦਿੱਤਾ, ਮਗਰ ਹੁਣ ਚਲ ਜੂਗੀ ਹੈ ਨਾ, ਅੱਗੇ ਇਹਦੀ ਮਾਂ ਵੀ ਹੈਗੀ। ਚਲੋ ਜੀ, ਆਪਾਂ ਵੀ ਆ ਗਏ। ਨਸੀਲਾ ਦੇਖੋ ਬੈਠੀ ਹੋਈ। ਹਾਂਜੀ, ਉਸ ਤੋਂ ਬਾਅਦ ਜਿਹੜਾ ਕੰਮ ਇੱਧਰ ਮੈਂ ਕਰਨ ਲੱਗੀ ਸੀ, ਦੇਖ ਸਕਦੇ ਹੋ, ਮੇਕਅਪ ਵੀਡੀਓ ਸ਼ੂਟ ਕਰਨ ਲੱਗੀ ਸੀਗੀ ਮੈਂ ਆਪਣੀ, ਅਤੇ ਆਹ ਵਾਲਾ ਸੂਟ ਪਾਉਂਗੀ ਗ੍ਰੀਨ, ਨਾਲ ਚੁੰਨੀ ਬਹੁਤ ਘੈਂਟ ਆ। ਚਲੋ ਆਪਾਂ ਮਿਲਦੇ ਹਾਂ ਤੁਹਾਨੂੰ ਸੂਟ ਪਾ ਕੇ। ਸੋ ਹਾਂਜੀ ਗਾਈਜ਼, ਆਪਣਾ ਸਭ ਤੋਂ ਪਹਿਲਾਂ ਤਾਂ ਮੈਂ ਸੋਚਿਆ ਚਲੋ ਭੁੱਖ ਲੱਗੀ, ਖਾਣਾ ਖਾ ਹੀ ਲਈਏ। ਖਾਣਾ ਖਾਣ ਤੋਂ ਬਾਅਦ, ਵੈਸੇ ਤਾਂ ਮੈਂ ਸੁਬਾਹ ਵੀ ਨਾਸ਼ਤਾ ਕੀਤਾ ਸੀ, ਪਰ ਫਿਰ ਮੈਨੂੰ ਭੁੱਖ ਲੱਗ ਪਈ, ਤਾਂ ਉਸ ਤੋਂ ਬਾਅਦ ਮੈਂ ਫਿਰ ਰੋਟੀ ਸੀ, ਦਾਲ ਵਾਲੀ ਰੋਟੀ ਸੀਗੀ, ਬਹੁਤ ਸਵਾਦ ਸੀਗੀ। ਚਲੋ ਦਹੀਂ ਦੇ ਨਾਲ ਫਿਰ ਮੈਨੂੰ ਭੁੱਖ ਲੱਗੀ, ਮੈਂ ਫਿਰ ਖਾ ਲਈ। ਉਸ ਤੋਂ ਬਾਅਦ ਹਾਂਜੀ, ਕੱਪੜੇ ਆਪਾਂ ਪਾ ਚੁੱਕੇ ਸੀਗੇ ਅਤੇ ਆਪਣਾ ਹੁਣ ਮੈਂ ਕਰੂੰਗੀ ਆਪਣੇ ਮੇਕਅਪ ਸ਼ੇਕਅਪ, ਮੇਕਅਪ ਕਰਾਂਗੇ। ਉਸ ਤੋਂ ਬਾਅਦ ਹਾਂਜੀ, ਮੇਕਅਪ ਵੀਡੀਓ ਸ਼ੂਟ ਤੋਂ ਬਾਅਦ ਮੈਂ ਫੇਸ ਕਲੀਨ ਕਰ ਚੁੱਕੀ ਸੀ।
ਸੋ ਹੇ ਗਾਇਸ, welcome.
ਉਸ ਤੋਂ ਬਾਅਦ ਹੈਗਾ ਸੀ ਜੀ ਆਪਣਾ ਸ਼ਾਮ ਦਾ ਟਾਈਮ, ਦੇਖ ਸਕਦੇ ਹੋ ਤੁਸੀਂ ਕੱਪੜੇ ਇੱਧਰ ਮੈਂ ਤੈਅ ਕਰੂੰਗੀ ਜਿੰਨੇ ਵੀ ਹੈਗੇ ਆ, ਤੇ ਬਾਕੀ ਘਰ ਦਾ ਆਪਾਂ ਕਰਦੇ ਹਾਂ ਕੰਮ।
Then ਕਹਿੰਦੇ ਕੱਪੜੇ ਆਪਾਂ ਤੈਅ ਕਰਨੇ ਆ, ਧੋਤੇ ਹੋਏ ਆ। ਬਾਹਰ ਦਾ ਵਿਊ ਤੁਸੀਂ ਚੈੱਕ ਕਰ ਸਕਦੇ ਹੋ ਗਾਇਜ਼।
ਓਏ ਨੰਨੀ, ਹੈਲੋ, ਹਾਈ ਗੁੰਨੀ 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 ਗੁੰਨੀ। ਇਧਰ ਦੇਖੀ ਕੱਪੜੇ ਬੜੇ ਹਨਾ, ਇਹ ਇਧਰ ਦਿਖਾ ਰਿਹਾ ਬੋਬੀ। ਓਏ ਗੰਨੇ ਗੰਨੀ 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 ਗੰਨੀ। ਸੋ ਹੇ ਗਾਇਜ਼, ਕੱਪੜੇ ਆਪਾਂ ਤੈਅ ਕਰਨੇ ਆ ਹੱਲੇ, ਹੁਣ ਘਰ ਦਾ ਕੰਮ ਕਰਨਾ। ਸਵੇਰ ਸਵੇਰ ਮੈਂ ਆਪਣਾ ਖਾਣਾ ਖਾਦਾ, ਵੀਡੀਓ ਸ਼ੂਟ ਕਰਨੀ ਸੀ। ਮੇਕਅਪ ਵੀਡੀਓ ਸ਼ੂਟ ਕਰਨ ਤੋਂ ਬਾਅਦ ਮੇਕਅਪ ਵੀਡੀਓ ਆਪਾਂ ਬਣਾ ਚੁੱਕੇ ਸੀਗੇ। ਉਸ ਤੋਂ ਬਾਅਦ ਮੈਂ ਸੋ ਗਈ ਸੀ, ਰੈਸਟ ਕੀਤੀ। ਹੁਣ ਆਪਾਂ ਉੱਠੇ ਸੀਗੇ, ਇਦੋਂ ਪਹਿਲਾਂ ਚਾਹ ਪੀਤੀ ਹੈ ਤੇ ਫਿਰ ਉਸ ਤੋਂ ਬਾਅਦ ਮੈਂ ਆਪਣੇ ਹੇਅਰ ਤੇ ਆਇਲ ਲਗਾਇਆ, ਆਪਣੇ ਹੇਅਰ ਫੋਲਡ ਕੀਤੇ ਹਨਾ। ਉਸ ਤੋਂ ਬਾਅਦ ਹੁਣ ਮੈਂ ਆਪਣਾ ਬਾਹਰ ਆ,
ਤੇ ਬਸ ਕੱਪੜੇ ਤੈਅ ਕਰਦੇ ਆ। ਉਸ ਤੋਂ ਬਾਅਦ ਮੇਰਾ ਮੇਕਅਪ ਦਾ ਸਮਾਨ ਉੱਦਾਂ ਹੀ ਜਿੱਥੇ ਬੈਠ ਕੇ ਮੈਂ ਵੀਡੀਓ ਸ਼ੂਟ ਕੀਤੀ ਉਵੇਂ ਹੀ ਸਮਾਨ ਸਾਰਾ ਖਿਲਰਿਆ ਹੋਇਆ। ਸੈੱਟ ਕਰਨਾ ਹੈ ਆਪਾਂ ਸਾਰਾ ਸਾਫ਼ ਕਰਕੇ ਸਮਾਨ ਉੱਦਾਂ ਹੀ ਪ੍ਰੋਡਕਟ ਪੈਕ ਕਰਕੇ ਬਾਕਸ ਦੇ ਵਿੱਚ ਰੱਖਣੇ ਆ, ਹਨਾ। ਤੇ ਇੱਧਰ ਤੁਸੀਂ ਪਾਣੀ ਦੇਖ ਸਕਦੇ ਹੋ ਕਿੱਥੋਂ ਉੱਤੋਂ ਤੱਕ ਆਇਆ ਹੋਇਆ ਹੈਗਾ। ਹੁਣ ਅੱਜ ਨਹੀਂ ਇੰਨੀ ਬਾਰਿਸ਼ ਹੈਗੀ ਸੀਗੀ। ਦੇਖ ਇਹਦੇ ਨਾਲ ਪੰਗੇ ਲਈ ਜਾਂਦਾ, ਕਿਵੇਂ ਮਸਤੀਆਂ ਚੜੀਆਂ ਹੋਈਆਂ ਨੂੰ। ਗਾਇਜ਼ ਦੇਖੀ ਮਸਤੀਆਂ, ਕਹਿੰਦਾ ਵੀ ਮੈਨੂੰ ਛੱਡ ਦੇ। ਬੋਬੀ ਨੂੰ ਛੱਡ ਕੇ ਦੇਖੀ ਕਿਵੇਂ ਭੱਜਦਾ ਫਿਰ ਇੱਧਰ ਉੱਧਰ। ਕਿ ਨਹੀਂ ਇਹ ਛੱਡਣਾ? ਪਰ ਹਾਂ, ਛੱਪੜ 'ਚ ਨਾ ਪਾਣੀ ਹੈ, ਇਸ ਕਰਕੇ ਨਹੀਂ ਉਹਨੂੰ ਆਪਾਂ ਛੱਡ ਰਹੇ। ਹੋਰ ਹੀ ਨਾ ਕਿਤੇ ਨੰਨੀ ਜੀ ਡੁੱਬ ਨਾ ਜਾਵੇ, ਹਨਾ? ਤੂੰ ਡੁੱਬ ਨਾ ਜਾਏ ਨਾ, ਇਸ ਕਰਕੇ ਤੈਨੂੰ ਅਸੀਂ ਛੱਡਦੇ ਨਹੀਂ ਗੇ। ਇੱਧਰ ਦੇਖੋ, ਓਏ ਨੰਨੀ ਨੰਨੀ, ਤੂੰ ਬੜਾ ਪਿਆਰਾ ਏ, ਸਾਰੇ ਕਹਿੰਦੇ ਤੂੰ ਬੜਾ ਸੋਹਣਾ ਏ, ਨਿੱਕਾ ਜਿਹਾ। ਹਜੇ ਨਿੱਕਾ ਜਿਹਾ ਬੱਚਾ ਹੈ ਨਾ, ਹਜੇ 10 ਦਿਨਾਂ ਦਾ ਵੀ ਨਹੀਂ ਹੋਇਆ, 12 ਦਿਨਾਂ ਦਾ ਵੀ ਨਹੀਂ ਹੋਇਆ ਹਜੇ ਤਾਂ। ਓਏ ਪਤਾ ਨਹੀਂ ਮਸਤੀਆਂ ਚੜੀਆਂ ਹੋਈਆਂ ਇਹਨੂੰ। ਸੋ ਗਾਇਜ਼ ਕੱਪੜੇ ਸਾਰੇ ਲਾਉਂਦੇ ਆ, ਤੈਅ ਕਰਦੇ ਆ। ਬਾਏ, ਸੰਭਾਲ ਕੇ ਪਾਣੀ ਨਾ ਉੱਤੇ। ਇਧਰ ਬੋਬੀ ਮੱਝ ਨਿਭਾਉਣ ਲੱਗਾ, ਕੰਮ ਕਰਨ ਲੱਗਾ। ਸੋ ਹੇ ਗਾਇਜ਼, ਇੱਧਰ ਤੁਸੀਂ ਦੇਖ ਸਕਦੇ ਹੋ ਇੰਨਾ ਸਾਰਾ ਸਮਾਨ ਮੇਰਾ, ਕਹਿੰਦੇ ਇੱਥੇ ਬੈਠ ਕੇ ਮੈਂ ਆਪਣੀ ਵੀਡੀਓ ਬਣਾ ਰਹੀ ਸੀਗੀ ਤੇ ਇਹ ਸਾਰਾ ਆਪਾਂ ਸੈੱਟ ਕਰਨਾ ਹੈ ਸਮਾਨ, ਤੁਸੀਂ ਦੇਖ ਸਕਦੇ ਹੋ। ਸੋ ਹੇ ਗਾਇਜ਼, ਇੱਧਰ ਕੱਪੜੇ ਤੈਅ ਕਰਨੇ ਆ ਤੇ ਆਹ ਸਾਰਾ ਸਮਾਨ ਆਪਾਂ ਸੈੱਟ ਕਰ ਲਈਏ, ਉਸ ਤੋਂ ਬਾਅਦ ਤੁਹਾਨੂੰ ਮਿਲਦੇ ਆ। ਸੋ ਹੇ ਗਾਇਜ਼, ਮੇਕਅਪ ਮੇਰਾ ਸਾਰਾ ਪੈਕ ਹੋ ਚੁੱਕਿਆ ਹੈ, then ਇਹਨੂੰ ਆਪਾਂ ਰੱਖ ਦਿੰਦੇ ਆ। ਸੋ ਹੇ ਗਾਇਜ਼, ਸਵੇਰ ਦਾ ਮੇਰਾ ਸਮਾਨ ਪਿਆ ਹੋਇਆ ਸੀਗਾ ਇੱਥੇ ਤੇ ਹੁਣ ਆਪਾਂ ਸਾਰਾ ਸਮਾਨ ਮੈਂ ਆਪਣਾ ਰੱਖ ਚੁੱਕੀ ਹਾਂ। ਹੁਣ ਆਪਾਂ ਜਿਹੜੇ ਦੋ ਕੁ ਕੱਪੜੇ ਹੈਗੇ ਤੈਅ ਕਰਕੇ ਉਸ ਤੋਂ ਬਾਅਦ ਮਿਲਦੇ ਹਾਂ। ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ ਤੁਸੀਂ। ਸੋ ਹੇ ਗਾਇਜ਼, ਇਧਰ ਬੋਬੀ ਕਹਿੰਦੇ ਅੱਗ ਬਾਲ ਰਹੇ ਆ। Then ਖਾਣਾ ਮੈਂ ਖਾ ਚੁੱਕੀ ਸੀਗੀ, ਸੋ ਨਾਈਟ ਦਾ ਟਾਈਮ ਹੈ, ਹਲੇ ਖਾਣਾ ਬਣਨਾ ਹੈ। ਵੈਸੇ ਮੈਨੂੰ ਭੁੱਖ ਲੱਗੀ ਸੀ, ਮੈਂ ਪਹਿਲਾਂ ਹੀ ਖਾ ਲਿਆ ਆ, ਦੇਖ ਸਕਦੇ ਹੋ। ਇਹ ਉੱਥੇ ਹਵੇਲੀ 'ਚ ਹਨਾ।
ਉਹਨਾਂ ਮੀਂਹ ਕਰਕੇ ਗੰਦੀ ਤੂੜੀ ਪਈ ਸੀ 2-3 ਦਿਨਾਂ ਦੀ, ਉਹ ਸਾਰੀ ਸਾੜ ਗਈ। ਨਾਲ ਨਾਲ ਧੂਣੀ ਲੱਗੀ ਜਾਈ।
ਲੱਕੜਾਂ ਹੋਰ ਪਾ, ਏਦਾਂ ਥੋੜੀ ਨਾ ਅੱਗ ਲੱਗੀ।
ਨਹੀਂ ਨਹੀਂ, ਬਸ ਇਹ ਤੁਰ ਪਈ, ਇਹ ਨਹੀਂ ਕਦੇ ਹੁਣ ਬੁਝਦੀ।
ਜ਼ਿਆਦਾ ਨਾ ਚੜ ਜੇ ਭਰਾਵਾ, ਸੰਭਲ ਕਰ।
ਸੋ ਗਾਇਜ਼, ਬਹੁਤ ਸਾਰੀ ਆਡੀਅੰਸ ਮੇਰੀ ਇਹੀ ਬੋਲੀ ਹੈ ਕਿ ਮੈਂ ਕਿ ਤੂੰ ਹਿੰਦੀ ਚ ਵਲੌਗ ਨਾ ਬਣਾਇਆ ਕਰ, ਤੂੰ ਪੰਜਾਬੀ ਹੀ ਬੋਲਿਆ ਕਰ। ਓਕੇ, ਠੀਕ ਹੈ ਜੀ, ਆਪਾਂ ਪੰਜਾਬੀ ਚ ਹੀ ਵਲੌਗ ਮੈਂ ਬਣਾਇਆ ਕਰੂੰਗੀ। ਬਟ ਮੈਂ ਸਾਰਿਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੀ ਆ ਹਨਾ ਕਿ ਮੇਰੇ ਜਿੰਨੇ ਵੀ ਵਲੌਗ ਇੰਗਲਿਸ਼ ਵੌਇਸ 'ਚ ਆ ਰਹੇ ਨੇ, ਤਾਂ ਤੁਸੀਂ ਜਿੱਥੇ ਆਪਣਾ ਮੇਰਾ ਵਲੌਗ ਦੇਖ ਰਹੇ ਹੋ, ਉੱਪਰ ਸੈਟਿੰਗ 'ਚ ਜਾ ਕੇ ਨੀਚੇ ਆਪਣਾ ਵੌਇਸ ਆ ਜਾਏਗਾ, ਓਰੀਜਨਲ ਵੌਇਸ ਤੇ ਤੁਸੀਂ ਕਰ ਲੈਣਾ ਆ ਇੰਗਲਿਸ਼ ਤੋਂ ਪੰਜਾਬੀ।
ਇਹ ਜੇ ਕਿਸੇ ਨੂੰ ਸੈਟਿੰਗ ਬਾਰੇ ਪਤਾ ਤਾਂ ਸਾਨੂੰ ਕਮੈਂਟ 'ਚ ਜ਼ਰੂਰ ਦੱਸਿਆ ਜੀ।
ਹਾਂ, ਨਹੀਂ, ਸੈਟਿੰਗ ਬਾਰੇ ਆਪਾਂ ਨਹੀਂ ਨਾ, ਉਹ ਦੇਖਣ ਵਾਲਿਆਂ ਨੇ ਕਰਨੀ ਹੈ।
ਨਹੀਂ, ਜੇ ਕਿਸੇ ਨੂੰ ਪਤਾ ਹੋਵੇ ਨਾ ਵੀ ਆਪਾਂ ਟਾਈਟਲ ਟੂਟਲ ਸਾਰਾ ਕੁਝ ਉਵੇਂ ਸ਼ੋਅ ਹੁੰਦਾ ਨਾ।
ਹਾਂ, ਕਾਫੀ ਉਹ ਨਵੇਂ ਨਵੇਂ ਐਡਸ ਆ ਰਹੇ ਆ ਨਾ। ਸੋ ਬਾਕੀ ਆਪਣਾ ਗਾਇਜ਼ ਇੰਸਟਾਗ੍ਰਾਮ ਸਟੋਰੀ ਦੇ ਵਿੱਚ ਨਾ ਆਪਣਾ ਮੈਂ ਕੁਐਸਚਨਸ ਪਾਉਂਦੀ ਆ, ਉਹਦੇ ਵਿੱਚ ਸਾਰੇ ਜਾਣੇ ਆਪਣਾ ਆਪਣਾ ਨੇਮ ਐਡ ਜ਼ਰੂਰ ਕਰਾ ਲਿਓ। ਸਾਰਿਆਂ ਲਈ ਇੱਕ ਸਰਪ੍ਰਾਈਜ਼ ਹੈ। ਐਂਡ ਜਲਦੀ ਜਲਦੀ ਆਪਣਾ 1K subscribe. ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦੀ ਕਿ ਮੈਂ ਜਿੱਦਾਂ ਸਾਰਿਆਂ ਨੂੰ ਕਿਹਾ ਹੋਇਆ ਕਿ ਜਿੱਦਣ ਆਪਣੇ 1K ਹੋ ਗਏ, ਮੈਂ ਫਰਸਟ ਲਾਈਵ ਲੈ ਕੇ ਆ ਰਹੀ ਹਾਂ ਮੇਕਅਪ the, but surprise ਕੁਝ ਅਲੱਗ ਹੀ ਹੈ, ਉਹ ਤੁਹਾਨੂੰ ਮੈਂ ਉਦੋਂ ਹੀ ਦੱਸੂੰਗੀ, ਤਾਂ ਲਾਈਵ ਤੋਂ ਬਾਅਦ ਦੱਸੂੰਗੀ, ਕਿਉਂਕਿ ਫਰਸਟ ਮੈਂ ਲਾਈਵ ਕਰਨਾ।
ਘੈਂਟ ਜਿਹਾ ਹੀ ਕਰਾਂਗੇ, ਘੈਂਟ ਜਿਹਾ ਸਰਪ੍ਰਾਈਜ਼ ਦਿਆਂਗੇ।
ਹਾਂ ਗਾਇਜ਼, ਕੰਮ ਕਰ ਰਿਹਾ ਮੁੰਡਾ, ਬਹੁਤ ਸਿਆਣਾ ਹੈ। ਮੈਂ ਕਹਿੰਦੀ ਮੇਰੇ ਨਾਲ ਸਿਆਣਾ ਤਾਂ ਮੇਰਾ ਛੋਟਾ ਭਰਾ ਹੀ ਹੈ, ਕੰਮ ਬਹੁਤ ਕਰਦਾ ਕਰਦਾ ਤੇ ਕਰਦੀ ਤਾਂ ਮੈਂ ਵੀ ਆ।
ਕਰਤੀ ਨਾ ਮੋਮ ਹੀ ਮੋਮ। ਇੱਧਰ ਇੱਧਰ ਵੀਡੀਓ ਵਿਖਾ।
ਹਾਂ
ਕਿਉਂ ਇਹ ਲੱਕੜਾਂ ਸਾਰੀ ਰਾਤ ਫਿਰ ਧੁਖੀ ਜਾਣਗੀਆਂ ਨਾ, ਤੇ ਨਾਲ ਨਾਲ ਧੂਣੀ ਵੀ ਸਾਰੀ ਧੁਖੀ ਜਾਏਗੀ।
ਇਹ ਪੈਟਰੋਲ ਨਾਲ ਅੱਗ ਲਾਈ ਹੈ ਨਾ।
ਹਾਂ, ਪੈਟਰੋਲ ਹੋਣ ਜਿਹੜਾ ਥੋੜਾ ਬਚੇ ਬਚਾ ਲੈਂਦੇ, 2-3 ਦਿਨ ਕੱਢ ਲੈਣ।
ਅੱਛਾ, ਇਹ ਮੋਮ ਨਾਲ ਅੱਗ ਮੱਚਦੀ ਰਹੇਗੀ ਤੇ ਲੱਕੜ ਹੋਰ ਪਾ ਲਾ।
ਨਹੀਂ, ਮਗਰ ਮੋਮ ਨਾਲ ਤਾਂ ਇੱਕ ਅੱਗ ਮਚਾਉਣੀ, ਬਾਅਦ ਚ ਲੱਕੜ ਨੂੰ ਅੱਗ ਲੱਗੀ ਰਹੇ।
ਹੈਪੀ ਬਰਥਡੇ ਸੀ ਗਾਇਜ਼ ਬੋਬੀ ਦਾ ਗੱਲ ਹਨਾ। ਬੋਬੀ ਬੋਬੀ ਇਕੱਲੇ ਹੀ ਤਾੜੀਆਂ ਮਾਰਦਾ ਰਹਿ ਗਿਆ। ਕਿਸੇ ਨੇ ਤਾੜੀ ਨਹੀਂ ਮਾਰੀ, ਬੋਬੀ ਇਕੱਲਾ ਹੀ ਤਾੜੀਆਂ ਮਾਰੀ ਗਿਆ। ਕਹਿੰਦਾ ਹੈਪੀ ਬਰਥਡੇ ਤਾਂ ਬੋਲ ਪੋ। ਆ ਉਹ ਵੇਖ ਨੈਕਲੀ ਵੇਖ ਕਿਵੇਂ ਸੁੱਤਾ ਪਿਆ, ਦਿਖ ਨਹੀਂ ਰਿਹਾ ਕੈਮਰੇ ਦੇ ਵਿੱਚ।
ਉਹੀ ਤਾਂ ਗੱਲ ਏ। ਮਾਈਕਲੀ,
ਕੀ ਨਾਮ ਹੈ ਕੁੱਤੇ ਦਾ?
ਮਾਈਕਲੀ, ਮਾਈਕਲ।
ਨਾਮ ਕੀ ਹੈ? ਮੈਂ ਕਹਿਣਾ ਗਾ ਦੇ ਹੁਣ ਮਾਈਕਲ, ਮਾਈਕਲ, ਮਾਈਕਲ ਹੈ ਕੁੱਤੇ ਦਾ ਨਾਮ। ਹੁਣ ਮੈਨੂੰ ਨਾ ਕਹਿਣ ਲੱਗ ਜਾ ਜੂਗੀ ਤੇ। ਹਾਂ, ਮੈਂ Mehakpreetkaur ਗਾਈਜ਼। ਕੋਈ ਗੱਲ ਨਹੀਂ, ਜਿਵੇਂ ਮੇਰੀ ਆਡੀਅੰਸ ਕਵੇਗੀ ਕਿ ਮੈਂ ਕਿਤੇ ਪੰਜਾਬੀ ਚ ਬਣਾਇਆ ਕਰ, ਆਪਾਂ ਪੰਜਾਬੀ ਚ ਬਣਾਇਆ ਕਰਾਂਗੇ। ਆਪਾਂ ਹਿੰਦੀ ਚ ਨਹੀਂ ਬਣਾਉਂਦੇ, ਹਿੰਦੀ ਆਪਾਂ ਨਹੀਂ ਬੋਲਦੇ ਗਾਈਜ਼। ਇੱਧਰ ਤੁਸੀਂ ਦੇਖ ਸਕਦੇ ਹੋ, ਅੱਧੀ ਬੋਤਲ ਇਹਨੇ ਸਾੜਤੀ, ਅੱਗ ਮਚਾ ਰਿਹਾ, ਸਿਰਫ ਲੱਕੜਾਂ ਦੋ ਹੀ ਨੇ। ਦੇਖਦੇ ਆ ਇਹਦਾ ਹੈਕਸ ਕੰਮ ਕਰਦਾ ਕਿ ਨਹੀਂ ਕਰਦਾ।
ਸ਼ਾਇਦ ਕਰਨਾ ਚਾਹੀਦਾ ਹੈ।
ਮੋਮ ਮੋਮ ਤਾਂ ਕਰੀ ਜਾਂਦੇ।
ਜੇ ਲੱਗ ਗਿਆ ਉਂਗਲ ਨੂੰ, ਬੜਾ ਵੱਡਾ ਛਾਲਾ ਹੋਵੇਗਾ ਹੱਥ ਤੇ।
ਬਸ ਕਰ, ਨਾ ਨਾ ਨਾ, ਛੱਡ ਦੇ ਛੱਡ ਦੇ, ਉਂਗਲ ਨਾ ਨਾ ਲਾਈ, ਆਪੇ ਉਹਨੇ ਅੱਗ ਨੇ ਮੱਚੀ ਜਾਣਾ, ਅੱਗੇ ਹੋਈ ਜਾਣਾ। ਸੋ ਗਾਇਜ਼, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਘੈਂਟ ਜਿਹਾ ਵਲੌਗ ਆਪਾਂ ਲੈ ਕੇ ਆ ਰਹੇ ਹਾਂ। ਕਿਹੜਾ ਵਲੌਗ?
ਫਣੀ।
ਫਣੀ, ਫੁੱਲ ਫਣੀ ਕਰਾਂਗੇ ਅੱਜ।
ਕਹਿੰਦੇ ਨੇ ਹਾਂ, ਆਪਣਾ ਬੋਬੀ ਨਾਲ ਤੁਸੀਂ ਫਣੀ ਵਲੌਗ ਲੈ ਕੇ ਆਓ, ਲੈ ਕੇ ਆ ਰਹੇ ਹਾਂ ਨੈਕਸਟ ਵਲੌਗ। ਜਿਹੜੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਨੈਕਸਟ ਵਲੌਗ ਦੇਖਣ ਦੇ ਲਈ।
ਉਹ ਕੁੱਤਾ ਵਿਖਾ ਗਿਆ ਕਿਵੇਂ ਪਿਆ ਹੋਇਆ। ਜਾ ਜਾ ਜਾ।
ਮੈਂ ਨਹੀਂ ਜਾਂਦੀ।
ਜਾ ਜਾ ਜਾ, ਵਿਖਾ ਦੇ। ਉਹ ਵਿਖਾ ਦੇ ਜਿਹੜੀ ਚੀਜ਼ ਵਿਖਾਉਣ ਵਾਲੀ।
ਗਾਇਜ਼, ਇਧਰ ਦੇਖੋ।
ਇੱਥੇ ਵਿਖਾ ਦੇ, ਇੱਥੇ ਵਿਖਾ ਦੇ, ਉਹਨੇ ਮੁੜ ਜਾਣਾ।
ਆ ਇੱਥੋਂ ਦਿਖਣਾ ਨਹੀਂ। ਇੱਕ ਮਿੰਟ, ਇਹਨੂੰ ਵੇਖੋ ਮਸਤੀਆਂ ਕਿਵੇਂ ਚੜੀਆਂ ਹੋਈਆਂ। ਕੀ ਹੈ ਮਸਤੀਆਂ ਚੜੀਆਂ ਹੋਈਆਂ ਤੈਨੂੰ? ਹੂੰ ਹੈਲੋ ਨੈਕਲ, ਹੈਲੋ ਹੈਲੋ ਕਰਦੇ, ਹੈਲੋ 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 ਮਿਲਾ ਰਿਹਾ। ਹੈਲੋ ਨੈਕਲ, ਹੈਲੋ ਹੈਲੋ ਹੈਲੋ। ਦੇਖੋ ਗਾਇਜ਼, ਹੈਲੋ ਮਿਲਾ ਰਿਹਾ ਨਾ।